ਸਾਨੂੰ ਸਭ ਨੂੰ ਪਤਾ ਹੈ ਕਿ ਧੋਖਾ ਦੇਣਾ ਸਰਾਸਰ ਗਲਤ ਹੁੰਦਾ ਹੈ। ਕਿਸੇ ਨੂੰ ਦੁਖੀ ਕਰਨਾ, ਝੂਠ ਬੋਲਣਾ, ਕਿਸੇ ਨੂੰ ਵਰਤ ਕੇ ਛੱਡਣਾ, ਇਹ ਸਭ ਗਲਤ ਕੰਮ ਨੇ। ਇਹ ਸਭ ਅਸੀਂ ਜਾਣਦੇ ਹਾਂ ਤੇ ਇਸ ਦੇ ਬਾਵਜੂਦ ਵੀ ਅਸੀਂ ਇਹ ਗਲਤੀਆਂ ਕਰ ਬੈਠਦੇ ਹਾਂ। ਕੀ ਤੁਹਾਨੂੰ ਇਹ ਸੋਚ ਕੇ ਕਦੇ ਹੈਰਾਨੀ ਨਹੀਂ ਹੋਈ ਕਿ ਤੁਸੀਂ ਇਸ ਸੱਚ ਬਾਰੇ ਜਾਣਦੇ ਵੀ ਹੋ, ਪਰ ਫਿਰ ਵੀ ਤੁਸੀਂ ਖੁਦ ਨੂੰ ਇਹ ਸਭ ਕਰਨ ਤੋਂ ਰੋਕ ਨਹੀਂ ਪਾਉਂਦੇ? ਕਿੰਨੀ ਹੈਰਾਨੀ ਦੀ ਗੱਲ ਹੈ ਨਾ। ਅਸੀਂ ਜਿੰਨੇ ਵੀ ਗਲਤ ਕੰਮ ਕਰਦੇ ਹਾਂ, ਕੀ ਉਹਨਾਂ ਨੂੰ ਛੱਡ ਪਾਉਣਾ ਸੰਭਵ ਹੈ, ਜਾਂ ਫਿਰ ਰਹਿੰਦੀ ਜ਼ਿੰਦਗੀ ਸਾਨੂੰ ਇਸ ਝੂਠ ਦੇ ਨਾਲ ਹੀ ਜਿਉਣਾ ਪਵੇਗਾ? ਅੱਜ ਦੀ ਇਸ ਕਹਾਣੀ ਵਿੱਚ ਅਸੀਂ ਇਹੀ ਸਿੱਖਣ ਵਾਲੇ ਹਾਂ। ਇਸ ਤੋਂ ਪਹਿਲਾਂ ਤੁਸੀਂ ਇਸ ਕਹਾਣੀ ਵਿੱਚ ਗੁਆਚ ਜਾਵੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਨਾਗਾਰਜੁਨ ਨਾਮ ਦਾ ਇੱਕ ਬਹੁਤ ਵੱਡਾ ਫਕੀਰ ਹੋਇਆ। ਉਹ ਲੋਕਾਂ ਦੇ ਘਰਾਂ ਵਿੱਚੋਂ ਗਜਾ ਕਰਕੇ ਜਾਂ ਫਿਰ ਕਹਿ ਲਓ ਭੀਖ ਮੰਗ ਕੇ ਖਾਂਦਾ ਸੀ। ਆਪਣੀ ਇਸ ਤਰ੍ਹਾਂ ਦੀ ਜ਼ਿੰਦਗੀ ਵਿੱਚ ਹੀ ਪੂਰੇ ਆਨੰਦ ਨਾਲ ਜਿਉਂਦਾ ਸੀ। ਉਸ ਦਾ ਭੀਖ ਮੰਗਣ ਵਾਲਾ ਮਿੱਟੀ ਦਾ ਭਾਂਡਾ ਹੀ ਉਸ ਦੀ ਪੂਰੀ ਜਾਇਦਾਦ ਸੀ। ਇਸ ਦੇ ਇਲਾਵਾ ਉਸ ਦੇ ਕੋਲ ਹੋਰ ਕੁਝ ਵੀ ਨਹੀਂ ਸੀ। ਇੱਕ ਵਾਰ ਉਹ ਇੱਕ ਪਿੰਡ ਵਿੱਚ ਗਜਾ ਕਰਨ ਲਈ ਗਿਆ, ਜਿੱਥੇ ਇੱਕ ਸੇਠ ਉਸ ਦੇ ਹੱਥ ਵਿੱਚ ਮਿੱਟੀ ਦਾ ਉਹ ਭਾਂਡਾ ਦੇਖ ਕੇ ਬੋਲਿਆ ਕਿ ਮਹਾਰਾਜ, ਤੁਹਾਡੇ ਹੱਥ ਵਿੱਚ ਇਹ ਮਿੱਟੀ ਦਾ ਬਰਤਨ ਸੋਹਣਾ ਨਹੀਂ ਲੱਗ ਰਿਹਾ। ਇਸ ਦੀ ਜਗ੍ਹਾ ਮੈਂ ਤੁਹਾਨੂੰ ਸੋਨੇ ਦਾ ਬਰਤਨ ਭੇਟ ਕਰਨਾ ਚਾਹੁੰਦਾ। ਹੁਣ ਜੇਕਰ ਕੋਈ ਸਧਾਰਨ ਸਾਧੂ ਹੁੰਦਾ ਤਾਂ ਉਹ ਕਹਿ ਦਿੰਦਾ ਕਿ ਅਸੀਂ ਸੋਨੇ ਨੂੰ ਹੱਥ ਲਾਵਾਂਗੇ? ਬਿਲਕੁਲ ਵੀ ਨਹੀਂ, ਇਸ ਨਾਲ ਤਾਂ ਮੈਂ ਅਪਵਿੱਤਰ ਹੋ ਜਾਵਾਂਗਾ। ਭਲਾ ਸਾਧੂ ਤੇ ਸੋਨੇ ਦਾ ਕੀ ਮੇਲ? ਇਹ ਸਭ ਅਗਿਆਨੀਆਂ ਦੇ ਲੱਛਣ ਹੁੰਦੇ ਨੇ। ਪਰ ਜਿਹੜਾ ਗਿਆਨੀ ਹੁੰਦਾ ਹੈ, ਉਹ ਪੂਰੀ ਚੰਗੀ ਤਰ੍ਹਾਂ ਜਾਣਦਾ ਹੈ ਕਿ ਮਿੱਟੀ ਦੇ ਭਾਂਡੇ ਵਿੱਚ ਜਾਂ ਸੋਨੇ ਦੇ ਭਾਂਡੇ ਵਿੱਚ ਕੋਈ ਫਰਕ ਨਹੀਂ ਹੁੰਦਾ। ਨਾਗਾਰਜੁਨ ਨੇ ਬੜੀ ਨਿਮਰਤਾ ਨਾਲ ਕਿਹਾ ਕਿ ਬਈ ਅਸੀਂ ਤਾਂ ਭੀਖ ਮੰਗ ਕੇ ਖਾਣੀ ਹੈ, ਜੇਕਰ ਇਹ ਸੋਨੇ ਦਾ ਭਾਂਡਾ ਦੇ ਕੇ ਤੁਹਾਨੂੰ ਖੁਸ਼ੀ ਮਿਲ ਰਹੀ ਹੈ ਤਾਂ ਅਸੀਂ ਤਾਂ ਇਹ ਵੀ ਲੈ ਲਵਾਂਗੇ। ਉਸ ਸੇਠ ਨੇ ਨਾਗਾਰਜੁਨ ਨੂੰ ਰਤਨਾਂ ਨਾਲ ਮੜ੍ਹਿਆ ਹੋਇਆ ਇੱਕ ਬਰਤਨ ਦਾਨ ਕਰ ਦਿੱਤਾ। ਉਹ ਬਰਤਨ ਲੈਣ ਤੋਂ ਬਾਅਦ ਨਾਗਾਰਜੁਨ ਨੇ ਉਸ ਸੇਠ ਨੂੰ ਕਿਹਾ ਕਿ ਮੇਰੇ ਇਸ ਮਿੱਟੀ ਦੇ ਕਾਂਸੇ ਨੂੰ ਵੀ ਆਪਣੇ ਕੋਲ ਹੀ ਰੱਖੀਂ, ਮੈਨੂੰ ਬਹੁਤ ਜਲਦੀ ਇਸ ਦੀ ਜ਼ਰੂਰਤ ਪਵੇਗੀ। ਅਜਿਹਾ ਕਹਿਣ ਤੇ ਸੇਠ ਨੇ ਪੁੱਛਿਆ ਕਿ ਮਹਾਰਾਜ, ਮੈਂ ਤਾਂ ਤੁਹਾਨੂੰ ਸੋਨੇ ਦਾ ਭਾਂਡਾ ਦਿੱਤਾ ਹੈ, ਹੁਣ ਇਸ ਮਿੱਟੀ ਦੇ ਬਣੇ ਬਰਤਨ ਦੀ ਭਲਾ ਕੀ ਜ਼ਰੂਰਤ ਰਹਿ ਜਾਵੇਗੀ? ਅੱਗਿਓਂ ਨਾਗਾਰਜੁਨ ਨੇ ਕਿਹਾ ਕਿ ਸੋਨੇ ਦਾ ਇਹ ਬਰਤਨ ਮੇਰੇ ਕੋਲ ਜ਼ਿਆਦਾ ਦਿਨ ਨਹੀਂ ਰਹਿ ਸਕਦਾ, ਕਿਉਂਕਿ ਕੋਈ ਨਾ ਕੋਈ ਚੋਰ ਇਸ ਨੂੰ ਚੋਰੀ ਕਰ ਹੀ ਲਵੇਗਾ, ਤਾਂ ਫਿਰ ਮੈਨੂੰ ਆਪਣੇ ਇਸ ਮਿੱਟੀ ਦੇ ਬਰਤਨ ਦੀ ਹੀ ਜ਼ਰੂਰਤ ਪਵੇਗੀ।
ਇੰਨਾ ਕਹਿ ਕੇ ਸਾਰੇ ਪਿੰਡ ਵਿੱਚੋਂ ਗਜ਼ਾ ਇਕੱਠੀ ਕਰਕੇ ਉਸ ਖੰਡਰ ਵੱਲ ਜਾ ਰਿਹਾ ਸੀ ਜਿੱਥੇ ਉਹ ਰਹਿੰਦਾ ਸੀ। ਰਸਤੇ ਵਿੱਚ ਇੱਕ ਚੋਰ ਨੇ ਨਾਗਾਰਜੁਨ ਦੇ ਹੱਥ ਵਿੱਚ ਸੋਨੇ ਦਾ ਬਣਿਆ ਉਹ ਬਰਤਨ ਦੇਖ ਲਿਆ। ਉਹ ਚੋਰ ਵੀ ਉਸੇ ਪਿੰਡ ਵਿੱਚ ਹੀ ਰਹਿੰਦਾ ਸੀ। ਉਸ ਚੋਰ ਦੇ ਮਨ ਵਿੱਚ ਖਿਆਲ ਆਇਆ ਕਿ ਆਖਰ ਇਸ ਨੰਗੇ ਸਾਧੂ ਕੋਲ ਇਹ ਸੋਨੇ ਦਾ ਭਾਂਡਾ ਕਿੱਥੋਂ ਆ ਗਿਆ। ਉਸਨੇ ਉਸ ਸਾਧੂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਨਾਗਾਰਜੁਨ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਕੋਈ ਨਾ ਕੋਈ ਚੋਰ ਉਸ ਦਾ ਪਿੱਛਾ ਕਰ ਰਿਹਾ ਹੈ, ਪਰ ਉਹ ਬਿਨਾਂ ਕੁਝ ਬੋਲੇ ਉਸ ਖੰਡਰ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਉਹ ਰੁਕਿਆ ਹੋਇਆ ਸੀ। ਹੁਣ ਨਾਗਾਰਜੁਨ ਤਾਂ ਖੰਡਰ ਵਿੱਚ ਬੈਠਾ ਹੋਇਆ ਸੀ ਤੇ ਉਹ ਚੋਰ ਖੰਡਰ ਦੇ ਬਾਹਰ ਲੁੱਕ ਕੇ ਇਹ ਉਡੀਕ ਕਰ ਰਿਹਾ ਸੀ ਕਿ ਕਦੋਂ ਉਹ ਸੌਂਵੇ ਤੇ ਉਹ ਬਰਤਨ ਚੋਰੀ ਕਰਕੇ ਰਫੂ ਚੱਕਰ ਹੋਵੇ। ਗਰਮੀਆਂ ਦੇ ਮੌਸਮ ਦੀ ਕੜਕਦੀ ਹੋਈ ਦੁਪਹਿਰ ਦਾ ਸਮਾਂ ਸੀ। ਸੂਰਜ ਅੱਤ ਦਾ ਤਪ ਰਿਹਾ ਸੀ, ਜਿਸ ਦੇ ਚੱਲਦੇ ਗਰਮੀ ਬਹੁਤ ਜ਼ਿਆਦਾ ਸੀ। ਨਾਗਾਰਜੁਨ ਨੇ ਸੋਚਿਆ ਕਿ ਜਦੋਂ ਉਸ ਚੋਰ ਨੇ ਉਸ ਬਰਤਨ ਨੂੰ ਚੋਰੀ ਕਰਨਾ ਹੀ ਹੈ ਤਾਂ ਮੈਂ ਉਸ ਨੂੰ ਕਿਉਂ ਆਪਣੇ ਸੌਣ ਤੱਕ ਦੀ ਉਡੀਕ ਕਰਾਵਾਂ। ਉਹ ਤਾਂ ਵਿਚਾਰਾ ਉਦੋਂ ਤੱਕ ਤਪਦੀ ਹੋਈ ਗਰਮੀ ਵਿੱਚ ਹੀ ਬੈਠਾ ਰਹੇਗਾ। ਉਸ ਨੂੰ ਧੁੱਪ ਵਿੱਚ ਸਾੜਨ ਦਾ ਪਾਪ ਮੈਂ ਆਪਣੇ ਸਿਰ ਕਿਉਂ ਲਾਵਾਂ? ਜਦੋਂ ਉਸਨੇ ਇਸ ਨੂੰ ਚੋਰੀ ਕਰ ਹੀ ਲੈਣਾ ਹੈ, ਕਿਉਂ ਨਾ ਮੈਂ ਖੁਦ ਹੀ ਇਹ ਬਰਤਨ ਉਸ ਚੋਰ ਨੂੰ ਸੌਂਪ ਦੇਵਾਂ। ਇਸ ਨਾਲ ਮੈਨੂੰ ਦਾਨ ਕਰਨ ਦਾ ਪੁੰਨ ਵੀ ਮਿਲ ਜਾਵੇਗਾ। ਇਹ ਸੋਚ ਕੇ ਉਸਨੇ ਆਪਣਾ ਉਹ ਬਰਤਨ ਖੰਡਰ ਤੋਂ ਬਾਹਰ ਸੁੱਟ ਦਿੱਤਾ। ਹੁਣ ਇਹ ਦੇਖ ਕੇ ਉਹ ਚੋਰ ਹੈਰਾਨ ਪਰੇਸ਼ਾਨ ਹੋ ਗਿਆ। ਅਸਲ ਵਿੱਚ ਹੈਰਾਨ ਤਾਂ ਉਹ ਪਹਿਲਾਂ ਹੀ ਸੀ ਕਿ ਇਸ ਨੰਗੇ ਸਾਧੂ ਕੋਲ ਹੀਰਿਆਂ ਨਾਲ ਜੜਿਆ ਸੋਨੇ ਦਾ ਉਹ ਕਾਂਸਾ ਆਇਆ ਕਿੱਥੋਂ। ਪਰ ਇਹ ਦੇਖ ਕੇ ਉਹ ਹੋਰ ਵੀ ਹੈਰਾਨ ਹੋ ਗਿਆ ਕਿ ਉਸ ਸਾਧੂ ਨੇ ਉਹ ਭਾਂਡਾ ਬਾਹਰ ਸੁੱਟ ਦਿੱਤਾ। ਚੋਰ ਨੇ ਸੋਚਿਆ, ਜਿਸ ਨੂੰ ਪਾਉਣ ਦੇ ਲਈ ਮੈਂ ਇੰਨਾ ਤੜਫ ਰਿਹਾ ਸੀ, ਉਸ ਸਾਧੂ ਲਈ ਉਹ ਚੀਜ਼ ਕੋਈ ਮਾਇਨੇ ਹੀ ਨਹੀਂ ਰੱਖਦੀ। ਜੇਕਰ ਮੈਂ ਇਸ ਨੂੰ ਚੁੱਕ ਵੀ ਲਿਆ ਤਾਂ ਇਸ ਵਿੱਚ ਹਾਸਲ ਕਰਨ ਵਰਗਾ ਕੀ ਰਹਿ ਜਾਵੇਗਾ। ਕੁਝ ਦੇਰ ਇਸੇ ਤਰ੍ਹਾਂ ਸੋਚ ਵਿਚਾਰ ਕਰਨ ਤੋਂ ਬਾਅਦ ਉਸ ਚੋਰ ਨੇ ਉਸ ਫਕੀਰ ਨੂੰ ਆਵਾਜ਼ ਮਾਰ ਕੇ ਕਿਹਾ, ਹੇ ਮਹਾਤਮਾ, ਕੀ ਮੈਂ ਤੁਹਾਡੇ ਨਾਲ ਦੋ ਘੜੀ ਗੱਲ ਕਰਨ ਲਈ ਅੰਦਰ ਆ ਸਕਦਾ? ਨਾਗਾਰਜੁਨ ਨੇ ਕਿਹਾ, ਮੈਂ ਉਸ ਬਰਤਨ ਨੂੰ ਬਾਹਰ ਹੀ ਤਾਂ ਸੁੱਟਿਆ ਸੀ ਤਾਂ ਜੋ ਤੂੰ ਅੰਦਰ ਆ ਸਕੇ। ਲੰਘਿਆ। ਅੰਦਰ ਆਉਣ ਤੋਂ ਬਾਅਦ ਉਸ ਚੋਰ ਨੇ ਫਕੀਰ ਕੋਲੋਂ ਪੁੱਛਿਆ, ਹੇ ਮਹਾਤਮਾ, ਮੈਂ ਵੀ ਆਪਣੀ ਜ਼ਿੰਦਗੀ ਵਿੱਚ ਸੱਚ ਨੂੰ ਪਾਉਣਾ ਚਾਹੁੰਦਾ। ਮੈਂ ਵੀ ਚਾਹੁੰਦਾ ਕਿ ਮੈਂ ਵੀ ਤੁਹਾਡੇ ਵਾਂਗ ਧੁਰ ਅੰਦਰ ਤੱਕ ਆਨੰਦ ਸਕੂਨ ਨਾਲ ਭਰ ਜਾਵਾਂ ਤੇ ਉਸ ਵਿਸ਼ਾਲ ਸੱਚ ਦੀ ਖੋਜ ਕਰ ਲਵਾਂ। ਪਰ ਮੈਂ ਕਈ ਸਾਧੂਆਂ ਕੋਲ ਗਿਆ, ਸਭ ਨੇ ਇਹੀ ਗੱਲ ਕਹੀ ਕਿ ਪਹਿਲਾਂ ਮੈਨੂੰ ਚੋਰੀ ਛੱਡਣੀ ਪਵੇਗੀ। ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ ਕਿ ਕੀ ਮੇਰੇ ਵਰਗੇ ਇਨਸਾਨ ਲਈ ਸੱਚ ਨੂੰ ਪਾਉਣ ਦੀ ਗੁੰਜਾਇਸ਼ ਹੈ?
ਉਹ ਫਕੀਰ ਬੋਲਿਆ, ਪਹਿਲਾਂ ਤਾਂ ਤੂੰ ਇਹ ਸਮਝ ਲੈ ਕਿ ਤੂੰ ਅੱਜ ਤੱਕ ਕਿਸੇ ਸਾਧੂ ਫਕੀਰ ਨੂੰ ਮਿਲਿਆ ਹੀ ਨਹੀਂ। ਕਿਸੇ ਸਾਧੂ ਮਹਾਤਮਾ ਨੂੰ ਕੀ ਮਤਲਬ ਕਿ ਤੂੰ ਕੀ ਕਰਦਾ ਹੈ? ਤੂੰ ਚੋਰੀ ਕਰ ਚਾਹੇ ਕੁਝ ਕਰ, ਚੋਰੀ ਦਾ ਸਾਧੂ ਨਾਲ ਕੀ ਮਤਲਬ? ਮੈਂ ਤੈਨੂੰ ਚੋਰੀ ਛੱਡਣ ਲਈ ਬਿਲਕੁਲ ਨਹੀਂ ਕਹਾਂਗਾ। ਮੈਂ ਤਾਂ ਤੈਨੂੰ ਸਲਾਹ ਦੇਵਾਂਗਾ ਕਿ ਚੋਰੀ ਨੂੰ ਪੂਰੇ ਧਿਆਨ ਨਾਲ ਕਰ। ਜੇਕਰ ਕਿਸੇ ਦਾ ਦਰਵਾਜ਼ਾ ਵੀ ਤੋੜਨਾ ਹੈ ਤਾਂ ਉਸ ਨੂੰ ਪੂਰੇ ਧਿਆਨ ਨਾਲ ਸਤਰਕ ਹੋ ਕੇ ਤੋੜ। ਜੇਕਰ ਤੇਰਾ ਮੂਡ ਸਹੀ ਨਹੀਂ ਤਾਂ ਚੋਰੀ ਨਾ ਕਰ। ਜੇਕਰ ਤੂੰ ਕਿਸੇ ਦੀ ਤਿਜੋਰੀ ਖੋਲ੍ਹਣੀ ਹੈ ਤਾਂ ਆਪਣੇ ਪੂਰੇ ਹੋਸ਼ ਨਾਲ, ਪੂਰੇ ਧਿਆਨ ਨਾਲ, ਬਲਕਿ ਪੂਰੀ ਸਾਵਧਾਨੀ ਨਾਲ ਖੋਲ੍ਹ। ਚੋਰੀ ਕਰਦੇ ਹੋਏ ਤੇਰਾ ਧਿਆਨ ਵੀ ਉੱਥੇ ਹੀ ਹੋਣਾ ਚਾਹੀਦਾ ਹੈ ਜਿੱਥੇ ਤੂੰ ਚੋਰੀ ਕਰ ਰਿਹਾ ਹੋਵੇਂ, ਨਾ ਕਿ ਇੱਧਰ ਉੱਧਰ ਦੇਖਣ ਵਿੱਚ ਜਾਂ ਭੱਜਣ ਬਾਰੇ ਸੋਚਣ ਵਿੱਚ। ਇਹ ਸੁਣ ਕੇ ਚੋਰ ਨੇ ਕਿਹਾ ਕਿ ਅਜਿਹਾ ਕਰਨ ਨਾਲ ਕੀ ਅਲੱਗ ਹੋ ਜਾਵੇਗਾ? ਫਕੀਰ ਨੇ ਜਵਾਬ ਦਿੱਤਾ ਕਿ ਜੇਕਰ ਕੁਝ ਹੋਇਆ ਤਾਂ ਮੇਰੇ ਕੋਲ ਆ ਜਾਵੀਂ ਤੇ ਮੈਨੂੰ ਵੀ ਜ਼ਰੂਰ ਦੱਸੀਂ। ਉਹ ਚੋਰ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਿਆ ਤੇ ਬੋਲਿਆ ਕਿ ਤੁਸੀਂ ਤਾਂ ਚੋਰੀ ਕਰਨ ਦੇ ਨਵੇਂ-ਨਵੇਂ ਢੰਗ ਤਰੀਕੇ ਦੱਸ ਰਹੇ ਹੋ ਕਿ ਵਧੀਆ ਢੰਗ ਨਾਲ ਚੋਰੀ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ। ਚੋਰ ਨੇ ਅੱਗੇ ਕਿਹਾ ਕਿ ਚਲੋ ਠੀਕ ਹੈ, ਜੇਕਰ ਕੁਝ ਹੋਰ ਨਹੀਂ ਤਾਂ ਚੋਰੀ ਦਾ ਗੁਣ ਤਾਂ ਵਧੇਗਾ। ਇੰਨਾ ਬੋਲ ਕੇ ਉੱਥੋਂ ਚਲਿਆ ਜਾਂਦਾ ਹੈ। ਅੱਠ ਕੁ ਦਿਨਾਂ ਬਾਅਦ ਉਹ ਮੁੜ ਕੇ ਫਿਰ ਉੱਥੇ ਆਇਆ ਤੇ ਉਸ ਫਕੀਰ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ। ਜਦੋਂ ਵੀ ਮੈਂ ਆਪਣੇ ਪੂਰੇ ਹੋਸ਼ ਨਾਲ ਚੋਰੀ ਕਰਨ ਦੀ ਸੋਚਦਾ ਤਾਂ ਮੇਰੇ ਕਦਮ ਹੀ ਨਹੀਂ ਚੱਲਦੇ। ਜਿਵੇਂ ਕਿਵੇਂ ਕਰਕੇ ਕੱਲ੍ਹ ਮੈਂ ਇੱਕ ਸੇਠ ਦੇ ਘਰ ਚੋਰੀ ਕਰਨ ਚਲਿਆ ਗਿਆ। ਮੈਂ ਤਿਜੋਰੀ ਵੀ ਖੋਲ੍ਹ ਲਈ ਸੀ, ਪਰ ਉਦੋਂ ਤੱਕ ਮੈਂ ਅਚਨਚੇਤ ਹੀ ਆਪਣਾ ਕੰਮ ਕਰ ਰਿਹਾ ਸੀ। ਪਰ ਮੈਂ ਜਿਵੇਂ ਹੀ ਤਿਜੋਰੀ ਖੋਲ੍ਹੀ ਤਾਂ ਮੈਨੂੰ ਯਾਦ ਆ ਗਿਆ ਕਿ ਮੈਂ ਚੋਰੀ ਪੂਰੇ ਹੋਸ਼ ਵਿੱਚ ਰਹਿ ਕੇ ਕਰਨੀ ਹੈ। ਪਰ ਜਿਵੇਂ ਹੀ ਮੈਂ ਹੋਸ਼ ਕੀਤਾ ਤਾਂ ਉਹ ਸਾਰੀ ਦੌਲਤ ਮੇਰੇ ਅੱਗੇ ਮਿੱਟੀ ਸੀ। ਮੈਂ ਚਾਹ ਕੇ ਵੀ ਉੱਥੋਂ ਕੁਝ ਵੀ ਚੋਰੀ ਨਾ ਕਰ ਸਕਿਆ। ਉਸ ਘਰ ਵਿੱਚ ਸਾਰੇ ਜੀਅ ਸੌਂ ਰਹੇ ਸੀ, ਪਰ ਮੈਂ ਪੂਰੀ ਤਰ੍ਹਾਂ ਜਾਗ ਚੁੱਕਿਆ ਸੀ। ਮੈਨੂੰ ਉਦੋਂ ਸਮਝ ਆਈ ਕਿ ਦੂਸਰਿਆਂ ਦੇ ਸੌਣ ਨਾਲ ਚੋਰੀ ਨਹੀਂ ਸੀ ਹੋ ਰਹੀ, ਬਲਕਿ ਮੇਰੇ ਸੌਣ ਨਾਲ ਹੋ ਰਹੀ ਸੀ। ਉਹ ਚੋਰ ਤਾਂ ਆਪਣੀ ਸਿੱਖਿਆ ਲੈ ਗਿਆ, ਪਰ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਦੋਸਤੋ, ਜ਼ਿੰਦਗੀ ਵਿੱਚ ਕੁਝ ਵੀ ਵੱਖਰਾ ਕਰਨ ਦੀ ਜ਼ਰੂਰਤ ਨਹੀਂ ਹੈ। ਬਸ ਆਪਣੇ ਧਿਆਨ ਨੂੰ ਆਪਣੇ ਕੰਮ ਉੱਤੇ ਪੂਰੀ ਤਰ੍ਹਾਂ ਕੇਂਦਰਿਤ ਕਰ ਲਵੋ। ਧਿਆਨ ਨਾਲ ਕੀਤੇ ਹੋਏ ਸਾਰੇ ਕਰਮ ਪ੍ਰਾਰਥਨਾ ਬਣ ਜਾਂਦੇ ਨੇ, ਸਗੋਂ ਪਵਿੱਤਰ ਹੋ ਜਾਂਦੇ ਨੇ, ਤੇ ਜੋ ਅਪਵਿੱਤਰ ਹੁੰਦਾ ਹੈ ਉਹ ਆਪਣੇ ਆਪ ਹੀ ਹੋਣਾ ਬੰਦ ਹੋ ਜਾਂਦਾ ਹੈ।
ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕੀ ਕੰਮ ਕਰਦੇ ਹੋ। ਤੁਸੀਂ ਦਰਜੀ ਦਾ ਕੰਮ ਕਰਦੇ ਹੋ, ਕਸਾਈ ਦਾ ਕੰਮ ਕਰਦੇ ਹੋ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਬਸ ਉਸ ਕੰਮ ਨੂੰ ਆਪਣੇ ਪੂਰੇ ਹੋਸ਼ੋ ਹਵਾਸ ਨਾਲ ਕਰਨਾ ਸ਼ੁਰੂ ਕਰੋ, ਪੂਰੇ ਮਨ ਨਾਲ ਕਰੋ, ਜਿਸ ਨਾਲ ਕਰਮ ਧਿਆਨ ਦੇ ਨਾਲ ਮਿਲ ਜਾਵੇ। ਅਜਿਹਾ ਕਰਨ ਨਾਲ ਉਸ ਦਾ ਗਿਆਨ ਹੋਵੇਗਾ ਜੋ ਚੇਤਨਾ ਹੈ, ਜੋ ਆਤਮਾ ਹੈ। ਜੇਕਰ ਉਸ ਦੇ ਬੋਧ ਦਾ ਬਿੰਦੂ ਲੱਭ ਜਾਵੇ ਤਾਂ ਸਭ ਕੁਝ ਮਿਲ ਜਾਂਦਾ ਹੈ। ਸਾਰੇ ਧਰਮੀਆਂ ਨੇ ਜੋ ਕਿਹਾ, ਸਾਧੂਆਂ ਸੰਤਾਂ ਨੇ ਜੋ ਵੀ ਕਿਹਾ, ਉਹ ਬਸ ਇੱਕ ਸੂਤਰ ਦੇ ਲੱਭ ਜਾਣ ਦੇ ਨਾਲ ਮਿਲ ਜਾਂਦਾ ਹੈ। ਇਹ ਆਪਣੇ ਆਚਰਣ ਨੂੰ ਬਦਲਣ ਦੀ ਗੱਲ ਨਹੀਂ ਹੈ, ਸਗੋਂ ਇਹ ਕੇਂਦਰ ਨੂੰ ਜਗਾਉਣ ਤੇ ਜਿੱਤਣ ਦੀ ਗੱਲ ਹੈ। ਆਪਣੇ ਆਚਰਣ ਨੂੰ ਬਦਲਣਾ ਸਿਰਫ ਬਾਹਰੀ ਬਦਲਾਅ ਹੁੰਦਾ ਹੈ ਤੇ ਉਹ ਵੀ ਹਮੇਸ਼ਾ ਨਹੀਂ ਹੁੰਦਾ। ਅੰਦਰੋਂ ਬਦਲਾਅ ਜ਼ਰੂਰੀ ਹੁੰਦਾ ਹੈ ਤੇ ਉਹ ਬਦਲਾਅ ਉਦੋਂ ਹੀ ਆਵੇਗਾ ਜਦੋਂ ਤੁਸੀਂ ਕਿਸੇ ਕੰਮ ਨੂੰ ਪੂਰੇ ਹੋਸ਼ ਨਾਲ ਕਰਦੇ ਹੋ, ਕਿਉਂਕਿ ਕੋਈ ਵੀ ਗਲਤ ਕੰਮ ਕਦੇ ਵੀ ਹੋਸ਼ ਵਿੱਚ ਰਹਿ ਕੇ ਨਹੀਂ ਕੀਤਾ ਜਾ ਸਕਦਾ। ਜੇਕਰ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇਗਾ ਤਾਂ ਤੁਸੀਂ ਹਮੇਸ਼ਾ ਉਹ ਕੰਮ ਕਰਨ ਤੋਂ ਬਚੋਗੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਇਨਸਾਨ ਗੁੱਸੇ ਵਿੱਚ ਤਾਂ ਕੁਝ ਵੀ ਕਰਨ ਤੱਕ ਜਾਂਦਾ ਹੈ, ਪਰ ਹੋਸ਼ ਵਿੱਚ ਰਹਿ ਕੇ ਹਮੇਸ਼ਾ ਉਸ ਕੰਮ ਨੂੰ ਕਰਨ ਤੋਂ ਬਚਦਾ ਹੈ। ਜਦੋਂ ਤੁਹਾਨੂੰ ਉਸ ਦਾ ਗਿਆਨ ਹੋ ਜਾਵੇਗਾ ਜਿਸ ਦਾ ਨਾਮ ਚੇਤਨਾ ਹੈ, ਜਾਂ ਅਸੀਂ ਜਿਸ ਨੂੰ ਆਤਮਾ ਕਹਿੰਦੇ ਹਾਂ, ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਜੋ ਚੇਤਨ ਹੈ ਉਸ ਦੀ ਕਦੇ ਮੌਤ ਨਹੀਂ ਹੁੰਦੀ। ਸੋ ਦੋਸਤੋ, ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।